ਪੰਜਾਬ ਅੰਦਰ ਨਸ਼ਿਆਂ ਦਾ ਮੁੱਦਾ ਬੜਾ ਹੀ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ ਤੇ ਜਿੱਥੇ ਸਰਕਾਰਾਂ ਇਸ ਨਸ਼ੇ ਦੇ ਮੁੱਦੇ ਤੇ ਗੰਭੀਰ ਹਨ, ਉੱਥੇ ਕੁਝ ਸਮਾਜ ਸੇਵੀ ਲੋਕ ਵੀ ਸਰਕਾਰ ਨੂੰ ਆਪਣਾ ਸਹਿਯੋਗ ਦੇ ਰਹੇ ਹਨ। ਅੱਜ ਕਫਨ ਬੋਲ ਪਿਆ ਨਸ਼ਾ ਬਚਾਓ ਮਿਸ਼ਨ-ਏ-ਪੰਜਾਬ ਵੱਲੋਂ ਪੱਟੀ ਵਿਖੇ ਤੀਸਰਾ ਸਥਾਪਨਾ ਦਿਵਸ ਸ਼ਹੀਦ ਸੋਹਣ ਲਾਲ ਪਾਠਕ ਪਾਰਕ ਪੱਟੀ ਵਿਖੇ ਮਨਾਇਆ ਜਾ ਰਿਹਾ ਹੈ ਤੇ ਸਾਡੇ ਨਾਲ ਮੌਜੂਦ ਹਨ ਸੰਸਥਾ ਦੇ ਪ੍ਰਧਾਨ ਸਰਦਾਰ ਮੁਖਤਿਆਰ ਸਿੰਘ ਪੱਟੀ। ਤੁਹਾਨੂੰ ਇਹਨਾਂ ਬਾਰੇ ਦੱਸ ਦਈਏ ਕਿ ਇਹ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਆਪਣੇ ਨੌਜਵਾਨ ਪੁੱਤਰ ਮਨਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੀ ਅਰਥੀ ਤੇ ਪਾਇਆ ਗਿਆ ਕਫਨ ਭਾਰਤ ਸਰਕਾਰ ਨੂੰ ਮੈਮੋਰੰਡਮ ਦੇ ਰੂਪ 'ਚ ਭੇਜਿਆ ਸੀ ਅਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਸੀ ਕਿ ਪੰਜਾਬ 'ਚ ਨਸ਼ਿਆਂ ਦੀ ਹੋ ਰਹੀ ਤਸਕਰੀ ਤੇ ਰੋਕ ਲਗਾਈ ਜਾਵੇ। ਤਿੰਨ ਸਾਲ ਤੋਂ ਇਹਨਾਂ ਦੀ ਸੰਸਥਾ ਪੂਰੇ ਪੰਜਾਬ ਅੰਦਰ ਕੰਮ ਕਰ ਰਹੀ ਹੈ ਤੇ ਆਪਾਂ ਇਹਨਾਂ ਕੋਲ ਜਾਣਦੇ ਹਾਂ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਤੁਹਾਡੀ ਸੰਸਥਾ ਕਿੰਨੀ ਕੁ ਕਾਮਯਾਬ ਹੋਈ ਹੈ, ਤੁਹਾਨੂੰ ਕਿੰਨਾ ਕੁ ਸਹਿਯੋਗ ਸਰਕਾਰਾਂ ਦਾ ਮਿਲਿਆ ਹੈ, ਪ੍ਰਸ਼ਾਸਨ ਦਾ ਮਿਲਿਆ ਹੈ, ਲੋਕਾਂ ਦਾ ਮਿਲਿਆ ਹੈ। ਸਰਦਾਰ ਮੁਖਤਿਆਰ ਸਿੰਘ ਪੱਟੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਪਿਛਲੇ ਤੁਸੀਂ ਤਿੰਨ ਸਾਲ ਤੋਂ ਸੰਸਥਾ ਚਲਾ ਰਹੇ ਜੇ ਤੇ ਇਸ ਸੰਸਥਾ ਵਿੱਚ ਸਰਕਾਰਾਂ ਦੀ ਅਦਲਾ ਬਦਲੀ ਹੋਈ ਹੈ, ਤੇ ਤੁਸੀਂ ਦੱਸੋ ਸਾਡੇ ਸਰੋਤਿਆਂ ਨੂੰ ਕਿ ਇਸ ਤਿੰਨ ਸਾਲ 'ਚ ਕੀ ਸਹਿਯੋਗ ਤੁਹਾਨੂੰ ਮਿਲਿਆ?
ਪਹਿਲਾਂ ਤਾਂ ਮੈਂ Punjabi Media Group ਦਾ ਜਿਹੜਾ ਉਹ ਧੰਨਵਾਦ ਕਰਦਾ ਹਾਂ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਇਸ ਆਵਾਜ਼ ਨੂੰ ਉਠਾਇਆ ਜਾ ਰਿਹਾ ਤੇ ਆਵਾਜ਼ ਜਿਹੜੀ ਤੁਸੀਂ ਸਾਡੀ ਜਿਹੜੀ ਆ ਸਰਕਾਰਾਂ ਤੱਕ ਤੇ ਆਵਾਮ ਤੱਕ ਪਹੁੰਚਾਉਂਦੇ ਹੋ, ਇਸ ਲਈ ਪਹਿਲੋਂ ਤਾਂ ਮੈਂ ਪੱਤਰਕਾਰ ਮੀਡੀਆ ਦਾ ਧੰਨਵਾਦ ਕਰਦਾ ਹਾਂ। ਜਿੱਥੋਂ ਤੱਕ ਸਵਾਲ ਹੈ ਕਿ ਅਸੀਂ ਪਿਛਲੇ ਤਿੰਨ ਸਾਲ ਤੋਂ ਕਫਨ ਬੋਲ ਪਿਆ ਨਸ਼ਾ ਵਿਰੋਧੀ ਮਿਸ਼ਨ-ਏ-ਪੰਜਾਬ ਆਪਣਾ ਪੰਜਾਬ ਦੇ ਵਿੱਚ ਕੰਮ ਕਰਦਾ ਆ ਰਿਹਾ ਹੈ ਅਤੇ ਇਹ ਤੀਸਰਾ ਜਿਹੜਾ ਸਾਲ ਹੈ, ਤੀਸਰਾ ਸਥਾਪਨਾ ਦਿਵਸ ਮਨਾਉਣ ਜਾ ਰਹੇ ਹਾਂ। ਤਾਂ ਇਹਦੇ ਵਿੱਚ ਜਿਹੜੀ ਆ ਉਹ ਕਫਨ ਬੋਲ ਪਿਆ ਨੇ ਕੀ ਸਫਲਤਾ ਪ੍ਰਾਪਤ ਕੀਤੀ ਹੈ ਤਾਂ ਕੀ ਉਹਦੀ ਜਿਹੜੀ ਆ ਉਹ ਮਿਹਨਤ ਹੈ ਤੇ ਉਹਨੂੰ ਕੀ ਫਲ ਮਿਲ ਲੱਗਾ ਹੈ, ਉਹਦੇ ਉੱਤੇ ਤੁਸੀਂ ਗੱਲ ਕਰਨਾ ਚਾਹ ਰਹੇ ਹੋ। ਅਸੀਂ ਜਿਹੜਾ ਉਹ ਪਹਿਲੀ ਜਦੋਂ ਕਫਨ ਬੋਲ ਪਿਆ ਦਾ ਸਥਾਪਨਾ ਦਿਵਸ ਮਨਾਇਆ ਸੀਗਾ, ਕਿਉਂਕਿ ਛੱਬੀ ਤਿੰਨ ਸੋਲਾਂ ਨੂੰ ਬੇਟੇ ਦੀ ਮੌਤ ਹੋਈ ਸੀ ਤਾਂ ਕਫਨ ਭਾਰਤ ਸਰਕਾਰ ਨੂੰ ਭੇਜਿਆ ਸੀ ਲਾਸ਼ ਮੈਮੋਰੰਡਮ। ਤਾਂ ਉਸ ਤੋਂ ਬਾਅਦ ਜਿਹੜਾ ਸੀ ਪਹਿਲਾ ਅਸੀਂ ਸਥਾਪਨਾ ਦਿਵਸ ਮਨਾਇਆ, ਉਸ ਵੇਲੇ ਸਰਕਾਰ ਇਹ ਕਹਿ ਰਹੀ ਸੀ ਕਿ ਪੰਜਾਬ ਵਿੱਚ ਨਸ਼ਾ ਨਹੀਂ ਹੈ। ਸੋਲਾਂ ਦੀ ਸਰਕਾਰ ਜਿਹੜੀ ਸੀ ਉਹ ਕਹਿ ਰਹੀ ਸੀ ਕਿ ਪੰਜਾਬ ਵਿੱਚ ਨਸ਼ਾ ਨਹੀਂ ਹੈ, ਇਸ ਨੂੰ ਬਦਨਾਮ ਨਾ ਕਰੋ। ਤਾਂ ਅਸੀਂ ਉਹ 'ਤੇ ਜਿਹੜੀ ਆ ਉਹ ਸਿਆਸੀ ਲੀਡਰਾਂ ਨੂੰ ਕੋਈ ਬਿਆਨਬਾਜ਼ੀ ਨਹੀਂ ਕੀਤੀ। ਅਸੀਂ ਤਾਂ ਉਹਦੇ ਉੱਤੇ ਮੁੜ ਕੇ ਜਿਹੜਾ ਸੀ ਉਹ ਤੱਥਾਂ ਦੇ ਆਧਾਰ ਤੇ, ਪ੍ਰੂਫਾਂ ਦੇ ਆਧਾਰ ਤੇ ਅਸੀਂ ਲੈਟਰ ਪੈਡ ਕਫਨ ਬੋਲ ਪਿਆ ਦੇ ਲੈਟਰ ਪੈਡ ਤੇ ਕਫਨ ਬੋਲ ਪਿਆ ਨੇ ਮਾਨਯੋਗ ਡਿਪਟੀ ਕਮਿਸ਼ਨਰ ਬਾਈ ਸਾਡੇ ਜ਼ਿਲ੍ਹੇ ਪੰਜਾਬ ਦੇ ਹੈਗੇ ਨੇ, ਉਹਨਾਂ ਨੂੰ ਅਸੀਂ ਲੈਟਰ ਪਾਇਆ ਸੀਗਾ ਕਿ ਤੁਸੀਂ ਦੱਸੋ ਕਿ ਤੁਹਾਡੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਚੌਦਾਂ ਤੇ ਪੰਦਰਾਂ ਦੋ ਸਾਲ ਦੇ ਜਿਹੜੇ ਅੰਕੜੇ ਨੇ ਉਹ ਕਿੰਨੇ ਬੱਚੇ ਜਿਹੜੇ ਨੇ ਉਹ ਨਸ਼ਾ ਛੱਡਣ ਵਾਸਤੇ ਮੈਡੀਸਨ ਲੈ ਰਹੇ ਨੇ, ਅਡੀਡ ਸੈਂਟਰਾਂ ਤੋਂ, ਨਸ਼ਾ ਛਡਾਊ ਕੇਂਦਰਾਂ ਤੋਂ ਕਿੰਨੀ ਮੈਡੀਸਨ ਲੈ ਰਹੇ ਰਿਕਾਰਡ ਮੁਤਾਬਕ।
ਤਾਂ ਉਹਦਾ ਜਿਹੜਾ ਅੰਕੜੇ ਸੀ ਸਾਨੂੰ ਉਹ ਸਤਾਰਾਂ ਜ਼ਿਲ੍ਹਿਆਂ ਦੇ ਪ੍ਰਾਪਤ ਹੋਏ ਸੀਗੇ, ਜਿਹਦੇ ਅੰਕੜੇ ਸੀਗੇ ਚਾਰ ਲੱਖ ਚੁਰਾਨਵੇਂ ਹਜ਼ਾਰ ਪਲੱਸ ਸੀਗੇ ਉਹਦੇ ਅੰਕੜੇ ਜਿਹੜੇ ਪ੍ਰਾਪਤ ਹੋਏ ਸੀਗੇ ਸਤਾਰਾਂ ਜ਼ਿਲ੍ਹਿਆਂ ਦੇ। ਤਾਂ ਕਫਨ ਬੋਲ ਪਿਆ ਨੇ ਇੱਥੇ ਫਿਰ ਇਹ ਗੱਲ ਜਿਹੜੀ ਆ ਸਰਵੇਖਣ ਕੀਤਾ ਕਿ ਕੀ ਇਹ ਅੰਕੜੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਡਰੱਗ ਕਰ ਰਹੇ ਬੱਚੇ, ਨਸ਼ੇ ਲੈ ਰਹੇ, ਹੈਰੋਇਨ ਲੈ ਰਹੇ ਆ, ਇਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਜਿਹੜੇ ਸੈਂਟਰਾਂ ਵਿੱਚ ਨਸ਼ਾ ਕੇਂਦਰਾਂ ਜਾ ਰਹੇ ਨੇ, ਇਹ ਸਰਕਾਰ ਦੇ ਰਿਕਾਰਡ 'ਚ ਨੇ। ਤਾਂ ਜਦੋਂ ਕਫਨ ਬੋਲ ਪਿਆ ਨੇ ਸਰਵੇਖਣ ਕੀਤਾ ਤਾਂ ਸਰਵੇਖਣ ਤੋਂ ਬਾਅਦ ਇਹ ਪਤਾ ਲੱਗਾ ਵੀ ਨਹੀਂ, ਇਹ ਤਾਂ ਸੱਚ ਨਹੀਂ ਹੈ। ਜੇ ਫਾਰ ਐਗਜ਼ਾਮਪਲ ਇੱਕ ਪਿੰਡ ਦੇ ਵਿੱਚ ਦਸ ਬੱਚੇ ਨਸ਼ਾ ਕਰ ਰਹੇ ਨੇ, ਨੌਜਵਾਨ ਨਸ਼ਾ ਕਰ ਰਹੇ, ਤੇ ਦੋ ਹੀ ਜਾ ਰਹੇ, ਅੱਠ ਤਾਂ ਜਾ ਹੀ ਨਹੀਂ ਰਹੇ, ਉਹ ਉਹਦਾ ਰਿਕਾਰਡ ਸਰਕਾਰ ਕੋਲ ਹੈ ਨਹੀਂਗਾ। ਤਾਂ ਫਿਰ ਉਹਦਾ ਕਫਨ ਬੋਲ ਪਿਆ ਸਰਵੇਖਣ ਕਰਕੇ ਤਾਂ ਉਹਨੂੰ ਜਿਹੜਾ ਸੀ ਉਹ ਚਾਰ ਲੱਖ ਚੁਰਾਨਵੇਂ ਹਜ਼ਾਰ ਦੇ ਨਾਲ ਜਿਹੜਾ ਸੀ ਉਹ ਪਲੱਸ ਨਾਲ ਕਰਕੇ ਕੈਲਕੂਲੇਸ਼ਨ, ਤਾਂ ਉਹ ਉਨਤਾਲੀ ਲੱਖ ਚੁਰੰਜਾ ਹਜ਼ਾਰ ਇੱਕ ਸੌ ਅਠਾਹਠ ਦੀ ਗਿਣਤੀ ਜਿਹੜੀ ਆ ਉਹ ਸਾਹਮਣੇ ਆਈ ਸੀ। ਪੰਜਾਬ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਜਨਰੇਸ਼ਨ ਬੱਚੇ ਜਿਹੜੇ ਨੇ ਉਹ ਡਰੱਗ ਕਰ ਰਹੇ ਨੇ, ਉਨਤਾਲੀ ਲੱਖ ਚੁਰੰਜਾ ਹਜ਼ਾਰ ਇੱਕ ਸੌ ਅਠਾਹਠ ਸੀਗੇ, ਜਿਹੜੇ ਮੁੜ ਕੇ ਸਾਰੇ ਪ੍ਰੈਸ ਮੀਡੀਆ ਨੇ, ਪ੍ਰਿੰਟਰ ਮੀਡੀਆ ਨੇ, ਤਾਂ ਇਲੈਕਟ੍ਰੋਨਿਕ ਮੀਡੀਆ ਨੇ ਸਾਰਾ ਜਿਹੜਾ ਸੀ ਉਹ ਚੁੱਕਿਆ, ਚੈਨਲਾਂ ਨੇ ਚੁੱਕਿਆ। ਤਾਂ ਕਫਨ ਬੋਲ ਪਿਆ ਨੇ ਕਿਹਾ ਸੀ ਉਸ ਸਮੇਂ ਦੇ ਮੁੱਖ ਮੰਤਰੀ ਨੂੰ ਕਿ ਦੱਸੋ ਆ ਆਰਟੀਆਈ ਨਾਲ ਰਿਕਾਰਡ ਪ੍ਰਾਪਤ ਕੀਤੇ ਡਿਪਟੀ ਕਮਿਸ਼ਨਰ ਤੋਂ, ਤੁਸੀਂ ਇੱਥੇ ਕੁਝ ਬੋਲਣਾ ਚਾਹੋਗੇ, ਕੁਝ ਕਹਿਣਾ ਚਾਹੋਗੇ? ਤਾਂ ਉੱਥੇ ਸਰਕਾਰ ਜਿਹੜੀ ਆ ਉਹ ਖਾਮੋਸ਼ ਰਹੀ, ਚੁੱਪ ਰਹੀ, ਕਿਉਂਕਿ ਉਹਦੇ ਕੋਲ ਕੋਈ ਜਵਾਬ ਕੋਈ ਨਹੀਂ ਸੀਗਾ। ਉੱਥੇ ਕਫਨ ਬੋਲ ਪਿਆ ਨੇ ਇਹ ਵੀ ਗੱਲ ਕੀਤੀ, ਜੇ ਪੰਜਾਬ ਵਿੱਚ ਨਸ਼ਾ ਨਹੀਂ ਹੈ ਤੇ ਨਸ਼ਾ ਛੁਡਾਊ ਕੇਂਦਰਾਂ ਦੀ ਗਿਣਤੀ ਕਿਉਂ ਵੱਧ ਰਹੀ ਹੈ, ਕੀ ਉੱਥੇ ਕਬੱਡੀ ਕਰਾਈ ਜਾ ਰਹੀ ਹੈ? ਤਾਂ ਇਹ ਸਾਰਾ ਕੁਝ ਜਿਹੜਾ ਪ੍ਰੂਫ ਹੋ ਗਿਆ ਸੀਗਾ ਕਿ ਪੰਜਾਬ ਵਿੱਚ ਨਸ਼ਾ, ਪਹਿਲੇ ਸਾਲ ਦੀ ਪ੍ਰਾਪਤੀ ਜਿਹੜੀ ਆ ਕਫਨ ਬੋਲ ਪਿਆ ਦੀ ਇਹ ਸੀ ਕਿ ਇਹਨੇ ਪ੍ਰੂਫ ਕਰਤਾ ਸੀ ਤੱਥਾਂ ਦੇ ਆਧਾਰ ਤੇ ਕਿ ਪੰਜਾਬ ਵਿੱਚ ਚਾਲੀ ਲੱਖ ਦੇ ਕਰੀਬ ਸਾਡਾ ਬੱਚਾ ਜਿਹੜਾ ਹੈ ਉਹ ਨਸ਼ੇ ਤੋਂ ਪੀੜਤ ਹੈ, ਉਹ ਡਰੱਗ ਯੂਜ਼ਰ ਹੈ। ਨੰਬਰ ਦੋ, ਉਸ ਤੋਂ ਬਾਅਦ ਜਿਹੜਾ ਸੀਗਾ ਉਹ ਤੀਹ ਤੇ ਦੂਸਰਾ ਜਿਹੜਾ ਸੀਗਾ ਕਫਨ ਬੋਲ ਪਿਆ ਸਥਾਪਨਾ ਦਿਵਸ, ਉਹਦੇ ਵਿੱਚ ਅਸੀਂ ਜਿਹੜਾ ਸੀਗਾ ਇਹ ਮੰਗ ਕੀਤੀ ਸੀਗੀ ਤੇ ਇਸ ਗੱਲ ਤੇ ਜਿਹੜਾ ਸੀ ਅਸੀਂ ਦ੍ਰਿੜ ਹੋਏ ਸੀਗੇ ਕਿ ਪੰਜਾਬ ਸਰਕਾਰ ਦੇ ਕੋਲ ਕੋਈ ਫਾਰਮੂਲਾ ਹੈ ਨਹੀਂਗਾ, ਨਾ ਪਹਿਲੀ ਕੋਲ ਨਾ ਹੁਣ ਕੋਲ, ਜਿਹੜਾ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੇ। ਤਾਂ ਉਹ ਜਿਹੜਾ ਫਾਰਮੂਲਾ ਹੈ ਉਹ ਕਫਨ ਬੋਲ ਪਿਆ ਕੋਲ ਹੈਗਾ ਸੀਗਾ ਤੇ ਉਹ ਕਫਨ ਬੋਲ ਪਿਆ ਨੇ ਉਹਨੂੰ ਲਾਗੂ ਜਿਹੜਾ ਕੀਤਾ। ਤਾਂ ਉਹ ਬੋਲਿਆ, ਉਹਨੂੰ ਗੱਲ ਕਹੀ, ਉਹ ਇਹ ਗੱਲ ਸੀਗੀ ਉੱਥੇ ਵੀ ਇੱਥੇ ਜਿਹੜਾ ਤੁਸੀਂ ਆ ਇਹ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਸੰਪਤੀਆਂ ਨੇ ਇਹ ਫੌਰੀ ਤੌਰ ਤੇ ਜ਼ਬਤ ਕੀਤੀਆਂ ਜਾਣ, ਕਿਉਂਕਿ ਜਦ ਤੱਕ ਇਹ ਸੰਪਤੀਆਂ ਜ਼ਬਤ ਨਹੀਂ ਹੁੰਦੀਆਂ ਨਸ਼ਾ ਖਤਮ ਨਹੀਂ ਹੋ ਸਕਦਾ। ਜੇ ਪੁਲਿਸ ਸੌ ਪਰਸੈਂਟ ਇਮਾਨਦਾਰ ਹੋ ਜਾਵੇ, ਪੂਰੀ ਸੌ ਪਰਸੈਂਟ ਇਮਾਨਦਾਰ ਹੋ ਜਾਵੇ, ਤੇ ਪੁਲਿਸ ਕੋਲ ਪਾਵਰ ਸਿਰਫ ਇੰਨੀ ਹੈ ਕਿ ਉਹ ਡਰੱਗ ਮਾਫੀਆ ਨੂੰ ਹੱਥਕੜੀਆਂ ਲਾ ਕੇ ਕੋਰਟ 'ਚ ਪੇਸ਼ ਕਰਕੇ ਜੇਲ੍ਹਾਂ 'ਚ ਬੰਦ ਕਰ ਸਕਦੀ ਹੈ। ਪਰ ਇਹ ਪਿਛਲੇ ਦਹਾਕਿਆਂ ਤੋਂ ਪੰਜਾਬ ਸਰਕਾਰ ਵੀ ਵੇਖ ਚੁੱਕੀ ਹੈ, ਪ੍ਰਸ਼ਾਸਨ ਵੇਖ ਚੁੱਕਾ ਹੈ, ਤਾਂ ਕਫਨ ਬੋਲ ਪਿਆ ਵੇਖ ਚੁੱਕਾ ਹੈ ਤੇ ਸਮਾਜ ਸਾਰਾ ਵੇਖ ਚੁੱਕਾ ਹੈ ਕਿ ਉਹ ਜੇਲ੍ਹਾਂ ਵਿੱਚ ਬੈਠੇ ਆਪਣੇ ਮੋਬਾਈਲਾਂ ਦੁਆਰਾ ਆਪਣਾ ਨੈਟਵਰਕ ਚਲਾ ਰਹੇ ਨੇ। ਜੇਲ੍ਹਾਂ ਵਿੱਚ ਬੈਠੇ ਨਸ਼ੇ ਦਾ ਤਸਕਰੀ ਜਿਹੜੀ ਉਹ ਕਾਰੋਬਾਰ ਚੱਲ ਰਿਹਾ, ਜੇਲ੍ਹਾਂ ਵਿੱਚ ਵੀ ਨਸ਼ੇ ਪਹੁੰਚ ਰਹੇ ਨੇ, ਜੇਲ੍ਹਾਂ ਵਿੱਚ ਵੀ ਨਸ਼ੇ ਵਿਕ ਰਹੇ ਨੇ ਤੇ ਬਾਹਰ ਜਿਹੜੇ ਨੇ ਉਹ ਨਸ਼ੇ ਵੀ ਉਹਨਾਂ ਦੇ ਅੰਦਰ ਮੋਬਾਈਲਾਂ ਤੇ ਚੱਲ ਰਹੇ ਨੇ। ਇਹ ਜਿਹੜਾ ਹੈ ਐਸਐਸਪੀ ਤਰਨਤਾਰਨ ਸਾਡੇ ਪਹਿਲੋਂ ਜਿਹੜੇ ਸ਼ਰਮਾ ਸਾਹਿਬ ਰਹਿ ਗਏ ਆ, ਉਹਨਾਂ ਦੇ ਬਿਆਨ ਵੀ ਹੈਗੇ ਨੇ ਮੇਰੇ ਕੋਲ ਦਰਜ, ਉਹਨਾਂ ਨੇ ਵੀ ਗੱਲ ਮੰਨੀ ਸੀ ਇਹ। ਤਾਂ ਸਾਰਾ ਕੁਝ ਜਿਹੜਾ ਉਹ ਸਿਸਟਮ ਚੱਲੀ ਜਾ ਰਿਹਾ, ਬੱਚੇ ਮਰੀ ਜਾ ਰਹੇ ਆ, ਡਰੱਗ ਜਿਹੜੀ ਉਹ ਚੱਲੀ ਜਾ ਰਹੀ ਹੈ, ਜੇਲ੍ਹਾਂ ਵਿੱਚ ਬੈਠੇ ਤਾਂ ਤਸਕਰ ਮੋਬਾਈਲ ਫੋਨਾਂ ਦੇ ਕਾਰੋਬਾਰ ਚ ਚਲਾਈ ਜਾ ਰਹੇ ਆ, ਤਾਂ ਇਹ ਦੌਰ ਚੱਲੀ ਜਾ ਰਿਹਾ ਹੈ ਤੇ ਇਸ ਨਾਲ ਅਸੀਂ ਕਾਮਯਾਬ ਨਹੀਂ ਹੋਵਾਂਗੇ ਜਦ ਤੱਕ ਨਸ਼ਾ ਤਸਕਰਾਂ ਦੀਆਂ ਸੰਪਤੀਆਂ ਜ਼ਬਤ ਨਹੀਂ ਹੁੰਦੀਆਂ। ਤਾਂ ਜਦੋਂ ਉਹਨਾਂ ਦੀਆਂ ਸੰਪਤੀਆਂ ਜ਼ਬਤ ਹੋਣੀਆਂ ਹੋਣੀਆਂ ਸ਼ੁਰੂ ਹੋ ਗਈਆਂ, ਤਾਂ ਫਿਰ ਉਹਨਾਂ ਦੀ ਜੋ ਜਾਇਦਾਦ ਨਹੀਂ ਬਣਨੀ, ਉਹਨਾਂ ਨੂੰ ਬਾਰਡਰ ਤੇ ਗੋਲੀਆਂ ਖਾਣ ਦੀ, ਜੇਲ੍ਹਾਂ ਕੱਟਣ ਦੀ ਫਿਰ ਲੋੜ ਨਹੀਂ ਗੀ, ਉਹ ਆਪਣੇ ਆਪ ਨਸ਼ਾ ਬੰਦ ਕਰ ਦੇਣਗੇ। ਤਾਂ ਇੱਥੇ ਅਸੀਂ ਜਿਹੜੀ ਆ ਇਹ ਮੰਗ ਕੀਤੀ ਕਿ ਨਸ਼ਾ ਤਸਕਰਾਂ ਦੀਆਂ ਸੰਪਤੀਆਂ ਜ਼ਬਤ ਕੀਤੀਆਂ ਜਾਣ, ਤੇ ਉਹ ਜ਼ਬਤ ਕਰਕੇ ਅਸੀਂ ਹੁਣ ਐਰਕੀ ਵਾਲਾ ਜਿਹੜਾ ਸੀਗਾ ਉਹ ਕਫਨ ਬੋਲ ਪਿਆ ਤੀਸਰਾ ਜਿਹੜਾ ਮਨਾ ਰਹੇ ਹਾਂ, ਉਹਦੇ ਵਿੱਚ ਪੰਜ ਮਤੇ ਪੇਸ਼ ਕਰਨ ਜਾ ਰਹੇ ਹਾਂ। ਉਹ ਤੁਹਾਡੇ ਥੋੜ੍ਹੇ ਸਮੇਂ ਵਿੱਚ ਹੀ ਤੁਹਾਡੇ ਸਾਹਮਣੇ ਆ ਜਾਣਗੇ। ਜਿਹੜੇ ਉਹ ਪੰਜ ਮਤੇ ਜਿਹੜੇ ਨੇ, ਜੋ ਸਰਕਾਰ ਲਾਗੂ ਕਰਦੀ ਆ, ਤੇ ਕਫਨ ਬੋਲ ਪਿਆ ਇਸ ਗੱਲ ਦਾ ਦਾਅਵਾ ਕਰਦਾ ਹੈ ਤੇ ਪੂਰੀ ਦ੍ਰਿੜਤਾ ਨਾਲ ਕਹਿੰਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ, ਜਾਨਲੇਵਾ ਨਸ਼ੇ ਜਿਹੜੇ ਨੇ, ਹੈਰੋਇਨ, ਸਮੈਕ ਜਾਂ ਹੋਰ ਖਤਰਨਾਕ ਨਸ਼ੇ ਇਹੋ ਜਿਹੜੇ ਨੇ, ਉਹ ਲੱਭਿਆ ਵੀ ਨਹੀਂ ਨਹੀਂ ਲੱਭਣਗੇ। ਜੇ ਪੰਜਾਬ ਸਰਕਾਰ ਸਾਡੇ ਇਹ ਜਿਹੜੇ ਪੰਜ ਮਤੇ ਕਫਨ ਬੋਲ ਪਿਆ ਅੱਜ ਪੇਸ਼ ਕਰਨ ਜਾ ਰਿਹਾ ਹੈ, ਜੇ ਉਹਨਾਂ ਮਤਿਆਂ ਦੇ ਉੱਤੇ ਸਰਕਾਰ ਕੰਮ ਕਰਦੀ ਹੈ, ਤਾਂ ਪੰਜਾਬ ਵਿੱਚ ਨਸ਼ਾ ਜਿਹੜਾ ਹੈ, ਜਾਨਲੇਵਾ ਨਸ਼ੇ, ਹੈਰੋਇਨ, ਸਮੈਕ ਜਾਂ ਇਹੋ ਸਿੰਥੈਟਿਕ ਨਸ਼ੇ ਹੋਰ ਜਿਹੜੇ ਆ, ਉਹ ਲੱਭਿਆ ਵੀ ਨਹੀਂ ਲੱਭਣਗੇ। ਇਹ ਕਫਨ ਬੋਲ ਪਿਆ ਦਾਅਵਾ ਕਰਦਾ ਹੈ। ਪਰ ਉੱਥੇ ਇਹ ਗੱਲ ਜਿਹੜੀ ਆ ਅੱਜ ਅਸੀਂ ਉਹ ਸਾਰੀ ਜਿਹੜੀ ਆ ਸਾਡੇ ਇੱਥੇ ਆਉਣਗੇ, ਸਮਾਜ ਦੇ ਲੋਕ ਆਉਣਗੇ ਜਿਹੜੇ ਇਸ ਪੰਡਾਲ ਦੇ ਵਿੱਚ ਬੈਠਣਗੇ, ਉਹਨਾਂ ਤੋਂ ਅਸੀਂ ਇਹ ਪ੍ਰਵਾਨਗੀ ਲੈ ਕੇ ਮਤੇ ਪਾਸ ਕਰਾਵਾਂਗੇ। ਤੇ ਇਹ ਆਸ ਕਰਦੇ ਆ ਕਿ ਜੇ ਸਰਕਾਰ, ਪੰਜਾਬ ਸਰਕਾਰ ਅੱਜ ਵੀ ਕੈਪਟਨ ਸਾਹਿਬ ਸਿੰਸੀਅਰ ਨੇ, ਗੁਟਕਾ ਸਾਹਿਬ ਦੀ ਜਿਹੜੀ ਆ ਕਸਮ ਖਾਧੀ ਆ, ਤਾਂ ਉਹ ਤੇ ਥੋੜ੍ਹੀ ਬਾਤੀ ਵੀ ਜਿਹੜੀ ਆ ਉਹ ਕੋਈ ਦਲੀਲ ਨਾਲ ਗੱਲ ਕਰਨਾ ਚਾਹਣ, ਤਾਂ ਅਸੀਂ ਇਹ ਜਿਹੜਾ ਉਹ ਸਾਬਤ ਕਰ ਦਾਂਗੇ ਅੱਜ ਕਫਨ ਬੋਲ ਪਿਆ ਜਿਹੜਾ ਉਹ ਤੀਸਰੇ ਸਥਾਪਨਾ ਦਿਵਸ ਤੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਜੜ੍ਹ ਤੋਂ ਖਤਮ ਕਰ ਦਿਆਂਗੇ, ਕਰ ਸਕਦੇ ਹਾਂ, ਪਰ ਉਹਦੇ ਵਿੱਚ ਪੰਜਾਬ ਸਰਕਾਰ ਦੀ ਇਮਾਨਦਾਰੀ ਹੋਣੀ ਜ਼ਰੂਰੀ ਆ। ਅਗਰ ਉਹ ਇਮਾਨਦਾਰ ਹੋਵੇਗਾ ਤਾਂ ਹੋ ਜਾਏਗੀ, ਵਰਨਾ ਅਸੀਂ ਆਵਾਮ ਦੇ ਵਿੱਚ, ਜਨਤਾ ਦੇ ਵਿੱਚ ਸਾਰੇ ਚਿਹਰੇ ਨੰਗੇ ਕਰਨ ਜਾ ਰਹੇ ਹਾਂ।
ਸਰਕਾਰ ਬਣੇ ਨੂੰ ਦੋ ਸਾਲ ਹੋ ਚਲੇ ਨੇ ਸੰਗਵਾ ਸਾਹਿਬ, ਤੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਮੁਕਤ ਕਰ ਦਿਆਂਗਾ।
ਜੀ।
ਸਰਕਾਰ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ, ਕੀ ਕਹਿਣਾ ਚਾਹੋਗੇ ਇਸ ਸਰਕਾਰ ਪ੍ਰਤੀ ਤੁਸੀਂ?
ਅਸੀਂ ਇਹ ਸਰਕਾਰ ਪ੍ਰਤੀ ਇਹ ਕਹਿਣਾ ਚਾਹਾਂਗੇ ਕਿ ਸਰਕਾਰ ਭਾਵੇਂ ਇਸ ਤੋਂ ਪਹਿਲੀ ਸਰਕਾਰ ਸੀ ਜਾਂ ਇਹ ਸਰਕਾਰ ਆ, ਨਸ਼ਿਆਂ ਤੇ ਇਹ ਕਾਬੂ ਨਹੀਂ ਪਾ ਸਕੀ। ਨਸ਼ੇ ਜਿਹੜੇ ਅੱਜ ਵੀ ਚੱਲ ਰਹੇ ਨੇ। ਇੱਥੋਂ ਤੱਕ ਵੀ ਅਸੀਂ ਜਿਹੜਾ ਉਹ ਕਹਿਣਾ ਚਾਹਾਂਗੇ ਕਿ ਜਿਹੜੀ ਅਸੀਂ ਆਵਾਮ ਚੋਂ ਲੋਕਾਂ ਦੀ ਆਵਾਜ਼ ਗਰਾਊਂਡ ਲੈਵਲ ਤੇ ਸੁਣ ਰਹੇ ਹਾਂ, ਉਹ ਹੈ ਕਿ ਜਿਹੜੇ ਨਸ਼ਾ ਤਸਕਰ ਪਹਿਲੋਂ ਪਹਿਲੀ ਸਰਕਾਰ ਦੇ ਵਿੱਚ ਸੀਗੇ, ਅੱਜ ਉਹ ਇਸ ਸਰਕਾਰ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਤਾਂ ਨਸ਼ੇ ਜਿਹੜੇ ਨੇ ਉਹ ਚੱਲ ਰਹੇ ਨੇ, ਵੱਡੇ ਪੱਧਰ ਤੇ ਨਸ਼ੇ ਜਿਹੜੇ ਚੱਲ ਰਹੇ ਨੇ ਤੇ ਮੌਤਾਂ ਅੱਜ ਵੀ ਹੋ ਰਹੀਆਂ ਨੇ। ਆ ਪਿਛਲੇ ਹਫ਼ਤੇ ਦੇ ਵਿੱਚ ਪੰਜ ਚਾਰ ਮੌਤਾਂ ਜਿਹੜੀਆਂ ਨੇ ਉਹ ਪੱਟੀ ਸ਼ਹਿਰ ਦੇ ਵਿੱਚ ਹੀ ਹੋ ਚੁੱਕੀਆਂ ਨੇ ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਨਸ਼ੇ ਚੱਲ ਰਹੇ ਨੇ। ਹਰ ਚੁਰਾਹੇ 'ਚ, ਹਰ ਗਲੀ ਦੇ ਮੋੜ ਤੇ, ਹਰ ਥਾਂ ਤੇ ਜਿਹੜਾ ਹੈ ਉਹ ਜ਼ਹਿਰ ਜਿਹੜਾ ਹੈ ਨਸ਼ਾ ਹੈਰੋਇਨ ਸਮੈਕ ਜਿਹੜੀ ਆ ਉਹ ਵੇਚੀ ਜਾ ਰਹੀ ਹੈ ਤੇ ਵੰਡੀ ਜਾ ਰਹੀ ਆ। ਇਹਦੇ ਵਿੱਚ ਕੋਈ ਭੋਰਾ ਜਿੰਨਾ ਵੀ ਅੱਜ ਤੱਕ ਜਿਹੜਾ ਉਹ ਰੋਕਥਾਮ ਨਹੀਂ ਹੋਈ।
ਕੀ
ਕੈਪਟਨ ਸਰਕਾਰ ਤੋਂ ਕਫਨ ਬੋਲ ਪਿਆ ਤੇ ਮੰਗ ਕਰਦਾ ਕਿ ਕਫਨ ਬੋਲ ਪਿਆ ਇਸ ਗੱਲ ਤੇ ਫਾਈਟ ਕਰ ਰਿਹਾ ਹੈ, ਲੜਦਾ ਆ ਰਿਹਾ ਹੈ ਤੇ ਇਹ ਗੱਲ ਦੀ ਫਾਈਟ ਤੇ ਮੰਗ ਕਰ ਰਿਹਾ ਹੈ ਕਿ ਤੁਸੀਂ ਜਿਹੜੀ ਹੈ ਜੇ ਇਮਾਨਦਾਰ ਸਰਕਾਰ ਹੈਗੀ ਆ, ਭੋਰਾ ਵੀ ਤਾਂ ਆਪਦੇ ਗੁਟਕਾ ਸਾਹਿਬ ਦੀ ਜਿਹੜੀ ਆ ਉਹ ਕਸਮ ਖਾਧੀ ਆ, ਤਾਂ ਉਹਦੇ ਉੱਤੇ ਜਿਹੜਾ ਹੈ ਉਹ ਇੱਕ ਸਿੱਖ ਹੋਣ ਦੇ ਨਾਤੇ ਇਹਨਾਂ ਨੂੰ ਚਾਹੀਦਾ ਕੈਪਟਨ ਸਾਹਿਬ ਨੂੰ ਕਿ ਇਮਾਨਦਾਰੀ ਦੇ ਨਾਲ ਉੱਤੇ ਕੰਮ ਕਰਕੇ ਤਾਂ ਇਹ ਕਰਨ। ਮੈਂ ਕਿ ਇੱਥੇ ਕਫਨ ਬੋਲ ਪੈਂਦਾ ਵੀ ਸਰਕਾਰ ਸਿੰਸੀਅਰ ਹੀ ਨਹੀਂ ਗੇ, ਕੈਪਟਨ ਸਾਹਿਬ ਸਿੰਸੀਅਰ ਹੀ ਨਹੀਂ ਗੇ।
ਤਾਂ ਕਰਕੇ ਨਸ਼ਾ ਖਤਮ ਨਹੀਂ ਹੋ ਰਿਹਾ। ਜੇ ਸਿੰਸੀਅਰ ਹੋਣ, ਜੇ ਪੰਜਾਬ ਦੇ ਵਿੱਚੋਂ ਟੈਰਰਿਜ਼ਮ ਖਤਮ ਹੋ ਸਕਦਾ ਹੈ ਤਾਂ ਐਡਾ ਵੱਡਾ ਤੇ ਇਹ ਨਸ਼ਾ ਖਤਮ ਹੋਣਾ ਮਾਮੂਲੀ ਗੱਲ ਹੈ। ਪਰ ਉੱਤੇ ਸਰਕਾਰ ਜਿਹੜੀ ਆ ਇਮਾਨਦਾਰ ਨਹੀਂ ਗੀ, ਸਿੰਸੀਅਰ ਨਹੀਂ ਗੀ। ਅਸੀਂ ਆਵਾਮ ਨੂੰ, ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਲੋਕਾਂ ਦੀ ਆਵਾਜ਼ ਜਿਹੜੀ ਆ ਹੋਰ ਹਾਈਲਾਈਟ ਕਰਾਂਗੇ, ਤਾਂ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਹਨਾਂ ਮਤਿਆਂ ਤੇ ਕੰਮ ਕਰੇ, ਤਾਂ ਹੀ ਪੰਜਾਬ 'ਚ ਨਸ਼ਾ ਖਤਮ ਹੋ ਸਕਦਾ ਹੈ। ਸਰਕਾਰ ਜੇ ਚਾਹਵੇ ਤੇ ਹੋ ਸਕਦਾ ਹੈ ਸਾਰਾ ਨਸ਼ਾ ਖਤਮ, ਪਰ ਸਰਕਾਰ ਇਮਾਨਦਾਰ ਨਹੀਂ ਗੀ, ਸਿੰਸੀਅਰ ਨਹੀਂ ਗੀ। ਇਸ ਕਰਕੇ ਲੋਕਾਂ ਨੂੰ ਅਸੀਂ ਲਾਮਬੰਦ ਕਰ ਰਹੇ ਹਾਂ। ਲੋਕਾਂ ਨੂੰ ਲਾਮਬੰਦ ਕਰਕੇ ਤੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਿ ਇਸ ਐਕਸ਼ਨ ਦੇ ਉੱਤੇ ਜਿਹੜਾ ਹੈ ਕਫਨ ਬੋਲ ਪਿਆ ਦੇ ਜਿਹੜੇ ਪੰਜ ਮਤੇ ਪੇਸ਼ ਹੋਣ ਜਾ ਰਹੇ ਆ, ਉਹਨਾਂ ਦੇ ਸਰਕਾਰ ਜਿਹੜੀ ਆ ਉਹ ਫੌਰੀ ਕੰਮ ਕਰਕੇ ਤੇ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕਦਾ। ਇਹ ਕਫਨ ਬੋਲ ਪਿਆ will power ਨਾਲ ਗੱਲ ਕਰਦਾ।
ਕੀ ਮਤੇ ਜਿਹੜੇ ਅੱਜ ਦੇ ਤੁਸੀਂ ਪ੍ਰਵਾਨਗੀ ਲੈਣੀ ਹੈ, ਦੱਸੋ ਸਾਡੀ ਜਨਤਾ ਨੂੰ।
ਨੰਬਰ ਇੱਕ, ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਕਰਕੇ ਨਸ਼ਾ ਪੀੜਤ ਫੰਡ ਬਣਾਇਆ ਜਾਵੇ। ਨੰਬਰ ਦੋ, ਸਰਕਾਰ ਵੱਲੋਂ ਜਾਰੀ ਕੀਤੇ ਜਾਂਦੇ ਮੌਤ ਦੇ ਸਰਟੀਫਿਕੇਟਾਂ ਵਿੱਚ ਹੈਰੋਇਨ, ਸਮੈਕ ਅਤੇ ਡਰੱਗ ਨਾਲ ਹੋਈ ਮੌਤ ਦਾ ਕਾਲਮ ਬਣਾਇਆ ਜਾਵੇ। ਮਤਾ ਨੰਬਰ ਤਿੰਨ, ਹੈਰੋਇਨ, ਸਮੈਕ ਅਤੇ ਅਜਿਹੇ ਹੋਰ ਘਾਤਕ ਨਸ਼ਿਆਂ ਦਾ ਸੇਵਨ ਕਰਨ ਨਾਲ ਮਰਨ ਵਾਲੇ ਵਿਅਕਤੀਆਂ ਦੇ ਮ੍ਰਿਤਕ ਸਰੀਰ ਪੁਲਿਸ ਪ੍ਰਸ਼ਾਸਨ ਨੂੰ ਸੌਂਪੇ ਜਾਣ ਤਾਂ ਕਿ ਉਹਨਾਂ ਦੇ ਵਾਰਸਾਂ ਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦਵਾਇਆ ਜਾ ਸਕੇ। ਮਤਾ ਨੰਬਰ ਚਾਰ, ਹੈਰੋਇਨ ਹੈਰੋਇਨ ਵਰਗੇ ਘਾਤਕ ਨਸ਼ਿਆਂ ਦੇ ਆਦੀ ਹੋ ਚੁੱਕੇ ਵਿਅਕਤੀਆਂ ਨੂੰ ਉਹਨਾਂ ਦੇ ਵਾਰਸਾਂ ਵੱਲੋਂ ਘਰ ਵਿੱਚ ਬੰਦੀ ਬਣਾਉਣ ਦਾ ਕਾਨੂੰਨੀ ਅਧਿਕਾਰ ਦਿੱਤਾ ਜਾਵੇ ਤਾਂ ਜੋ ਨਸ਼ੇੜੀਆਂ ਵੱਲੋਂ ਕੀਤੀਆਂ ਜਾ ਰਹੀਆਂ ਲੁੱਟਾਂ ਖੋਹਾਂ ਅਤੇ ਹੋਰ ਸਮਾਜਿਕ ਕੁਰੀਤੀਆਂ ਨੂੰ ਰੋਕਿਆ ਜਾ ਸਕੇ ਅਤੇ ਅਤੇ ਨਸ਼ੇ ਦਾ ਸੇਵਨ ਕਰਨ ਵਾਲੇ ਆਦੀ ਵਿਅਕਤੀਆਂ ਨੂੰ ਬਚਾਇਆ ਜਾ ਸਕੇ। ਮਤਾ ਨੰਬਰ ਪੰਜ, ਪੰਜਾਬ ਸਰਕਾਰ ਵੱਲੋਂ ਕਫਨ ਬੋਲ ਪਿਆ ਮੰਗ ਕਰਦਾ ਹੈ ਕਿ ਕਿ ਇੱਕ ਉੱਚ ਪੱਧਰੀ ਅਫਸਰਾਂ ਦਾ ਵਫਦ ਜਿਹੜਾ ਉਹ ਚੀਨ ਭੇਜਿਆ ਜਾਵੇ ਤਾਂ ਜੋ ਸਿੱਖਿਆ ਜਾ ਸਕੇ ਕਿ ਚੀਨ ਨੇ ਆਪਣੇ ਦੇਸ਼ ਵਿੱਚੋਂ ਨਸ਼ਾ ਕਿਸ ਤਰ੍ਹਾਂ ਖਤਮ ਕੀਤਾ ਸੀਗਾ। ਕਫਨ ਬੋਲ ਪਿਆ।
Thank you, ਧੰਨਵਾਦ।